ਬਹੁਤ ਮਿਹਰਬਾਨੀ। ਤੁਹਾਡੀ ਨਜ਼ਰ ਕੋ ਸੱਚੀਆਂ ਗੱਲਾਂ ਕਰਦਾ, ਜੇ ਸੱਚੀਆਂ ਨੇ ਤੇ ਕੌੜੀਆਂ ਨੇ, ਕਿਉਂਕਿ ਸੱਚ ਬਹੁਤ ਕੌੜਾ ਹੁੰਦਾ। ਤਾਕਤਵਰ ਇੰਨਾ ਹੁੰਦਾ, ਬੰਦੇ ਦੇ ਵਿੱਚ ਦੀ ਮੋਰੀ ਕਰਕੇ ਦੂਜੇ ਪਾਸੇ ਲੰਘ ਜਾਂਦਾ। ਸੱਚ ਨੂੰ ਝੱਲਣਾ ਬੜਾ ਔਖਾ, ਜਿਹੜਾ ਝੱਲ ਜਾਵੇ ਸੂਰਮਾ ਹੈ, ਪਰ ਉਹਨਾਂ ਸੂਰਮਿਆਂ ਦੀ ਗਿਣਤੀ ਬੜੀ ਥੋੜ੍ਹੀ ਰਹਿ ਗਈ ਹੈ, ਕਿਉਂਕਿ ਝੂਠ ਆਪਾਂ ਬੋਲਣ ਹੋ ਰਹੇ ਹਾਂ, ਝੂਠ ਆਪਾਂ ਸੁਣਨ ਹੋ ਰਹੇ ਹਾਂ, ਝੂਠ ਆਪਾਂ ਹੰਡਾਉਣ ਹੋ ਰਹੇ ਹਾਂ। ਇਸ ਕਰਕੇ ਸੱਚ ਨੂੰ ਬੋਲਣਾ, ਸੁਣਨਾ, ਝੱਲਣਾ, ਹੰਡਾਉਣਾ ਵਾਕਈ ਔਖਾ। ਤੁਹਾਡੀ ਨਜ਼ਰ ਕੋ ਸੱਚੀਆਂ ਗੱਲਾਂ। ਦਰਬਾਰੀ ਭਾਜੀ ਦੂਜੇ ਤੋਂ। ਸਾਰੀ ਜ਼ਿੰਦਗੀ ਬੰਦੇ ਦੀ ਇੱਕੋ ਕੋਸ਼ਿਸ਼ ਰਹਿੰਦੀ ਹੈ ਜੀ, ਕੋਸ਼ਿਸ਼ ਕਰਦਾ ਕਰਦਾ ਬੰਦਾ ਮੁੱਕ ਜਾਂਦਾ ਹੈ, ਕੋਸ਼ਿਸ਼ ਕਰਨ ਨੂੰ ਨਹੀਂ ਹਟਦਾ। ਅਸੀਂ ਸਾਰੇ ਉਸੇ ਕੋਸ਼ਿਸ਼ 'ਚ ਲੱਗੇ ਹਾਂ, ਗੱਲ ਨਹੀਂ ਬਣੀ। ਸਾਡੀ ਪਿਛਲੀ ਪੀੜ੍ਹੀ ਵੀ ਇਸੇ ਕੋਸ਼ਿਸ਼ 'ਚ ਲੱਗੀ ਰਹੀ, ਗੱਲ ਉਹਦਾ ਵੀ ਬਣੀ। ਆਉਣ ਵਾਲੀ ਪੀੜ੍ਹੀ ਨੇ ਵੀ ਇਸੇ ਕੋਸ਼ਿਸ਼ 'ਚ ਲੱਗੇ ਰਹਿਣਾ, ਗੱਲ ਉਹਨਾਂ ਨੇ ਵੀ ਨਹੀਂ ਬਣਨੀ। ਇਹ ਕਿਹੜੀ ਕੋਸ਼ਿਸ਼ ਹੈ ਜਿਹੜੀ ਪੀੜ੍ਹੀਆਂ ਤੋਂ ਲੱਗੇ ਆਉਣ ਡਏ ਤੇ ਗੱਲ ਨਹੀਂ ਬਣੀ? ਜਰਾ ਗੌਰ ਕਰਕੇ ਸੁਣਿਓ ਪਲੀਜ਼, ਮਿਹਰਬਾਨੀ। ਮੌਤੋਂ ਬਚਣ ਦੀ ਕੋਸ਼ਿਸ਼ ਬੰਦਾ ਕਰਦਾ ਰਹਿੰਦਾ ਏ, ਜੇ ਝੂਠ ਹੈ ਤੇ ਦੱਸ ਦਿਓ।
ਹੈਲੋ।
ਇਹ ਰੰਗਲੀ ਦੁਨੀਆ ਛੱਡ ਕੇ ਜਾਣ ਨੂੰ ਜੀ ਕਿਹਦਾ ਕਰਦਾ ਬਾਬਾ ਜੀ? ਇਹ ਤੇ ਉਹਦੀ ਮਰਜ਼ੀ ਹੈ, ਜਦੋਂ ਮਰਜ਼ੀ ਮਾਰੇ ਤੁਣਕਾ ਤੇ ਖਿੱਚ ਲੈ। ਮੌਤੋਂ ਬਚਣ ਦੀ ਕੋਸ਼ਿਸ਼ ਬੰਦਾ ਕਰਦਾ ਰਹਿੰਦਾ ਏ, ਉਹ ਜਦ ਤੱਕ ਮਰਦਾ ਨਹੀਂ ਉਹ ਮੌਤ ਤੋਂ ਡਰਦਾ ਰਹਿੰਦਾ ਏ। ਯਾਦਾਂ ਦਾ ਸੱਪ ਕਦੇ ਕਦੇ ਬਸ ਲੜਦਾ ਰਹਿੰਦਾ ਏ, ਹੋਏ ਉਂਝ ਤੇ ਸਾਡਾ ਤੇਰੇ ਬਾਝੋਂ ਸਰਦਾ ਰਹਿੰਦਾ ਏ। ਦੇਸ਼ ਦੀ ਸੇਵਾ ਕਰਨ ਦੇ ਨਾਰੇ ਲਾਉਣੇ ਵਾਲਿਆਂ ਨੂੰ ਦੇਸ਼ ਦੇ ਨਾਲੋਂ ਫਿਕਰ ਜ਼ਿਆਦਾ ਕਰਦਾ ਰਹਿੰਦਾ ਏ। ਓਏ ਅਮਲ ਕਰੇ ਨਾ ਦੇਬੀ ਭਾਵੇਂ ਆਪ ਕਿਸੇ ਗੱਲ ਤੇ, ਓ ਯਾਰਾਂ ਨੂੰ ਜ਼ਰੂਰ ਨਸੀਹਤਾਂ ਕਰਦਾ ਰਹਿੰਦਾ ਏ। ਰੱਬ ਕੋਲੋਂ ਡਰਦਾ ਰਹੇ ਤਾਂ ਚੰਗਾ ਏ। ਕਿਉਂ ਡਰਦਾ ਰਹੇ ਤੇ ਚੰਗਾ ਏ? ਕਿਉਂਕਿ ਕੀ ਪਤਾ ਇਸ ਡਾਢੇ ਦਾ ਉਹ ਕੀ ਤੋਂ ਕੀ ਕਰ ਜਾਵੇ। ਓਏ ਰਾਜੇ ਨੂੰ ਉਹ ਕਰਦਾ ਏ ਮੰਗਤਾ ਤੇ ਮੰਗਤਾ ਤਖਤ ਬਿਠਾਵੇ। ਰੱਬ ਕੋਲੋਂ ਡਰਦਾ ਰਹੇ ਤਾਂ ਚੰਗਾ ਏ, ਬੰਦਾ ਇੱਕੋ ਦਰ ਦਾ ਰਹੇ ਤਾਂ ਚੰਗਾ ਏ। ਬੰਦ ਹੈ ਮੁੱਠੀ ਫੇਰ ਤਾਂ ਇਸ ਦੀ ਕੀਮਤ ਹੈ, ਇੱਜ਼ਤ ਉੱਤੇ ਪਰਦਾ ਰਹੇ ਤਾਂ ਚੰਗਾ ਏ।
ਕਿਸੇ ਨੂੰ ਚੇਤੇ ਕਰਕੇ ਰੋਣ 'ਚ ਮਜ਼ਾ ਬੜਾ, ਉਹ ਜੇ ਕਦੇ ਕਦੇ ਮਨ ਭਰਦਾ ਰਹੇ ਤਾਂ ਚੰਗਾ। ਵਿਹਲਾ ਰਹਿ ਕੇ ਨਸ਼ਿਆਂ ਦੇ ਵਿੱਚ ਪੈ ਜਾਂਦਾ, ਓਏ ਜੇ ਗੱਭਰੂ ਪੁੱਤ ਕੰਮ ਕਰਦਾ ਰਹੇ ਤਾਂ ਚੰਗਾ। ਓਏ ਕਿਸੇ ਤੋਂ ਮੰਗਣਾ ਦੇਬੀ ਮੌਤ ਬਰਾਬਰ ਹੈ, ਓਏ ਉਸ ਰੱਬ ਵੱਲੋਂ ਹੀ ਸਰਦਾ ਰਹੇ ਤਾਂ ਚੰਗਾ। ਅੱਖ ਵਿੱਚ ਪੈ ਜਾਵੇ ਵਾਲ ਤੰਗ ਕਰਦਾ, ਵਾਲ ਭਾਵੇਂ ਆਪਣਾ ਹੀ ਹੋਵੇ, ਕਿਉਂਕਿ ਦੁੱਖ ਆਪਣੇ ਦਿੰਦੇ ਨੇ, ਬਗਾਨਿਆਂ ਨੂੰ ਤੇ ਲੋੜ ਹੀ ਕੋਈ ਨਹੀਂ। ਅੱਖ ਵਿੱਚ ਪੈ ਜਾਵੇ ਵਾਲ ਤੰਗ ਕਰਦਾ, ਜਿੰਦਰੇ ਨੂੰ ਲੱਗ ਜੇ ਜੰਗਾਲ ਤੰਗ ਕਰਦਾ, ਯਾਰ ਮਿਲੇ ਰੂਹ ਤੋਂ ਕੰਗਾਲ ਤੰਗ ਕਰਦਾ, ਓਏ ਬੈਂਕ ਦਾ ਵਿਆਜ ਕਈ ਸਾਲ ਤੰਗ ਕਰਦਾ, ਮਿਲੇ ਜੇ ਨਾ ਮਾਲ ਬੜਾ ਚੀਕਦੇ ਟਰੱਕਾਂ ਵਾਲੇ, ਤੇ ਅਮਲੀ ਦਾ ਮੁੱਕ ਜਾਏ ਮਾਲ। ਅਮਲੀ ਨੂੰ ਪੁੱਛ ਕੇ ਵੇਖੋ ਕੀ ਭਾਅ ਬਣਦੀ ਹੈ। ਅਮਲੀ ਦਾ ਮੁੱਕ ਜਾਏ ਮਾਲ ਤੰਗ ਕਰਦਾ, ਓਏ ਘੁੱਟੀ ਚਾਰੇ ਪਾਸਿਓਂ ਰਜਾਈ ਤਾਂ ਵੀ ਠੰਡ ਲੱਗੇ, ਤੇ ਮੈਂ ਕਿਹਾ ਦੇਬੀ ਛੜੇ ਬੰਦੇ ਨੂੰ ਸਿਆਲ। ਹਾਂ, ਜੇ ਕੋਈ ਬੰਦਾ ਆਖੇ ਵਿਆਹਿਆ ਹੋਇਆ, ਕਿਉਂਕਿ ਵਿਆਹਿਆ ਹੋਇਆ ਬੰਦਾ ਬਣਦਾ, ਬਹੁਤ ਮਿਹਰਬਾਨੀ ਜੀ, ਵਿਆਹਿਆ ਹੋਇਆ ਬੰਦਾ ਬਣਦਾ ਭਈ, ਪਹਿਲਾਂ ਤੇ ਮੁੰਡਾ ਹੁੰਦਾ, ਅਕਲ ਹੀ ਨਹੀਂ ਹੁੰਦੀ, ਤੇ ਉਹਦੇ ਵਾਸਤੇ ਲਿਖਿਆ ਹੈ, ਜੇ ਕੋਈ ਬੰਦਾ ਆਖੇ ਉਹ ਮੇਰੀ ਵਹੁਟੀ ਨਾਲ ਕਦੇ ਵੀ ਲੜਾਈ ਨਹੀਂ ਹੁੰਦੀ, ਉਹ ਬੰਦਾ ਝੂਠ ਬੋਲਦਾ। ਇੰਡੀਆ 'ਚ ਅਫਸਰ ਹੋਵੇ, ਬਹੁਤ ਮਿਹਰਬਾਨੀ ਸਰ, thank you. India 'ਚ ਅਫਸਰ ਹੋਵੇ ਤੇ ਆਖੇ ਉੱਪਰੋਂ ਕਮਾਈ ਨਹੀਂ ਹੁੰਦੀ, that is big liar, ਉਹ ਬੰਦਾ ਝੂਠ ਬੋਲਦਾ। ਜੇ ਕੋਈ ਮੁੰਡਾ ਆਖੇ ਉਹ ਵੀਹਵੇਂ ਸਾਲ ਤੱਕ ਕਿਸੇ ਨੂੰ ਮੈਂ ਅੱਖ ਨਹੀਂ ਮਾਰੀ, ਉਹ ਮੁੰਡਾ ਝੂਠ ਬੋਲਦਾ। ਜਿਹੜਾ ਕਹਿੰਦਾ ਦਿਲ ਦੇ ਫਰੇਮ ਵਿੱਚ ਕੋਈ ਤਸਵੀਰ ਨਹੀਂ ਉਤਾਰੀ, ਉਹ ਵੀ ਮੁੰਡਾ ਝੂਠ ਬੋਲਦਾ। ਜੇ ਕੋਈ ਬੀਬੀ ਆਖੇ, ਭੈਣ ਜੀ ਦੋਵੇਂ ਹੱਥ ਜੋੜ ਕੇ ਮਾਫੀ ਚਾਹੁੰਦਾ, ਜੇ ਕੋਈ ਬੀਬੀ ਆਖੇ ਉਹ ਮੈਨੂੰ ਨਵੇਂ ਸੂਟ ਪਾਉਣ ਨਾਲ ਫਰਕ ਨਹੀਂ ਓ ਕੋਈ। ਫਰਕ ਕਿਉਂ ਨਹੀਂ? ਬਹੁਤ ਮਿਹਰਬਾਨੀ ਸਰ। ਨਵਾਂ ਪਾਇਆ ਹੋਵੇ ਸਹੀ, ਐਸੀ ਦੀ ਤੈਸੀ, ਜਿੰਨਾ ਚਿਰ ਨਵਾਂ ਨਾ ਲਾ ਕੇ ਦੋ, ਤੁਹਾਡੀ ਜਾਨ ਨਹੀਂ ਛੱਡਣੀ ਓਨਾ ਚਿਰ। ਗੁਆਂਢਣ ਨੇ ਪਾਇਆ ਹੋਵੇ ਸਹੀ ਨਵਾਂ। ਜੇ ਕੋਈ ਬੀਬੀ ਆਖੇ ਉਹ ਮੈਨੂੰ ਨਵੇਂ ਸੂਟ ਪਾਉਣ ਨਾਲ ਫਰਕ ਨਹੀਂ ਓ ਕੋਈ, ਉਹ ਬੀਬੀ ਝੂਠ ਬੋਲਦੀ। ਉਹ ਜਿਹੜੀ ਕਹਿੰਦੀ ਮੈਨੂੰ ਸੱਸ ਅਤੇ ਮਾਂ 'ਚ ਫਰਕ ਨਹੀਂ ਓ ਕੋਈ, ਹੋਊਗੀ ਸੋਲਾਂ ਸੌ ਦੋ ਹਜ਼ਾਰ ਪਿੱਛੇ ਇੱਕ ਜਿਹੜੀ ਆਪਣੀ ਸੱਸ ਨੂੰ ਕਹਿੰਦੀ ਹੋਊਗੀ, ਲਿਆ ਤੇਰੀਆਂ ਲੱਤਾਂ ਘੁੱਟ ਦਿਆਂ, ਮੇਰੀ ਬੇਬੇ ਲੱਗਦੀ, ਬਾਕੀ ਪੋਚਾ ਫਿਰ ਗਿਆ ਜੀ। ਜੇ ਕੋਈ ਬੀਬੀ ਆਖੇ ਉਹ ਮੈਨੂੰ ਸੱਸ ਅਤੇ ਮਾਂ 'ਚ ਫਰਕ ਨਹੀਂ ਓ ਕੋਈ, ਉਹ ਵੀ ਬੀਬੀ ਝੂਠ ਬੋਲਦੀ। ਪੈਰ ਵੀ ਬਣਾਇਆ ਹੁੰਦਾ। ਵੇਲੇ ਚੋਂ ਵੱਢੀ ਦਾ ਨਹੀਂ ਬੂਟਾ ਫਲਦਾਰ ਕੋਈ, ਹੱਥ ਬੰਨ੍ਹ ਕੇ ਫਤਿਹ ਬੁਲਾਈਏ ਮਿਲ ਜਾਏ ਸਰਦਾਰ ਕੋਈ। ਓਏ ਟੁੱਟੀ ਤੋਂ ਭੰਡੀ ਦੀ ਨੀ ਓਏ ਮਿੱਤਰੋ ਮੁਟਿਆਰ ਕੋਈ, ਓ ਲੱਗੀਆਂ ਨੂੰ ਦਾਗ ਨਾ ਲਾਈਏ ਹੋ। ਓਏ ਨਹਾਇਆਂ ਕਦੀ ਪਾਪ ਨਹੀਂ ਧੁੱਪਦੇ ਪਿੰਡ ਵਾਲੇ ਟੋਬੇ ਤੋਂ, ਬੰਦੇ ਦੀ ਉਮਰ ਬੋਲਦੀ ਮੋਢੇ ਜਾਂ ਗੋਡੇ ਤੋਂ, ਮਿੱਠੇ ਨਾ ਹੋਣ ਕਰੇਲੇ ਓਏ ਚਾਣੀ ਵਿੱਚ ਡੋਬੇ ਤੋਂ। ਓਏ ਆਦਤ ਨਾ ਸੌਖੀ ਛੁੱਟਦੀ ਹੋ। ਉਮਰਾਂ ਤੱਕ ਸਾਥ ਨਿਭਾਈਏ ਫੜੀਏ ਜੇ ਪੱਲੇ ਨੂੰ, ਜਾਨੋਂ ਵੱਧ ਸਾਂਭ ਕੇ ਰੱਖੀਏ ਇੱਜ਼ਤਾਂ ਦੇ ਛੱਲੇ ਨੂੰ। ਓਏ ਘੱਲੀਏ ਨਾ ਮੁਲਕ ਬਾਹਰਲੇ ਭੁੱਲ ਕੇ ਪੁੱਤ ਕੱਲੇ ਨੂੰ, ਓਏ ਦੁੱਖਾਂ ਵਿੱਚ ਰੁਲੂ ਬੁਢਾਪਾ ਹੋ। ਓਏ ਗਾਉਂਦੇ ਜੋ ਫਿਰਨ ਗਵਈਏ ਲੱਭਦੇ ਨਾ ਜੱਟ ਕਿਤੇ। ਗਾਉਣ ਵਾਲਿਆਂ ਨੇ ਸੂਈ ਬੜੀ ਧਰੀ ਜੱਟਾਂ ਤੇ, ਜੱਟ ਨੇ ਆਹ ਕਰਤਾ, ਜੱਟ ਨੇ ਉਹ ਕਰਤਾ, ਜੱਟ ਨੇ ਇੱਥੇ ਬੰਦਾ ਮਾਰਤਾ, ਜੱਟ ਨੇ ਉੱਥੇ ਬੰਦਾ ਮਾਰਤਾ। ਮੈਨੂੰ ਤੇ ਅੱਜ ਤੱਕ ਕੋਈ ਜੱਟ ਲੱਭਾ ਨਹੀਂ ਜਿਹੜਾ ਬੰਦਾ ਮਾਰ ਕੇ ਤੁਰਿਆ ਫਿਰਦਾ ਹੋਵੇ। ਸਾਡੇ ਗਾਉਣ ਵਾਲਿਆਂ ਨੇ ਚਾੜਤੀ ਸੂਈ ਜੱਟਾਂ ਤੇ।
ਦੀਪੇ ਦੇ ਖਿਆਲਾਤ ਨਹੀਂ ਰਲੇ ਉਹਦੇ ਨਾਲ, ਉਹਨੇ ਹੋਰ ਹੀ ਕੁਝ ਲਿਖ ਦਿੱਤਾ। ਕੀ ਕਹਿੰਦਾ ਹੈ? ਓਏ ਗਾਉਂਦੇ ਜੋ ਫਿਰਨ ਗਵੱਈਏ, ਲੱਭਦੇ ਨਾ ਜੱਟ ਕਿਤੇ, ਦੁਨੀਆ ਨੇ ਗਹਿਣੇ ਧਰਤੀ ਸ਼ੇਰੇ ਓਏ ਮੱਤ ਕਿਤੇ। ਦੀਪੇ ਨਾ ਮਿਲਣ ਸੂਰਮੇ, ਧੀਆਂ ਦੇ ਲੱਕ ਕਿਤੇ। ਇੱਕ ਗਾਣਾ ਆਇਆ ਸੀ, ਲੱਕ ਅਠਾਈ ਕੁੜੀ ਦਾ ਤੇ ਸੰਤਾਲੀ ਵੇਟ ਕੁੜੀ ਦਾ, ਬੜਾ ਨੱਚੇ ਸਾਂ ਆਪਾਂ ਸਾਰੇ ਹੀ। ਪਰ ਦੀਪੇ ਦੇ ਖਿਆਲਾਤ ਨਹੀਂ ਰਲੇ ਉਹਦੇ ਨਾਲ, ਉਹਨੇ ਹੋਰ ਹੀ ਕੁਝ ਲਿਖਿਆ। ਉਹ ਕਹਿੰਦਾ ਹੈ, ਓਏ ਦੀਪੇ ਨਾ ਮਿਲਣ ਸੂਰਮੇ, ਧੀਆਂ ਦੇ ਲੱਕ ਕਿਤੇ, ਓ ਸੱਚੀਆਂ ਬਰਨਾਲੇ ਲਿਖੀਆਂ ਹੋ, ਓ ਸੱਚ ਗਾਉਂਦਾ ਬੋਹੜ ਵਾਲੀਆ ਹੋ, ਓ ਸੱਚ ਗਾਉਂਦਾ
ਬੋਹੜ ਵਾਲੀਆ ਹੋ।
ਟਾਈਮ ਜ਼ਿਆਦਾ ਨਹੀਂਗਾ, ਕਿਤੇ ਇਕੱਲੇ ਹੋਵਾਂਗੇ ਤੇ ਫਿਰ ਗੱਲਾਂ ਬਾਤਾਂ ਜ਼ਿਆਦਾ ਕਰਾਂਗੇ। ਟਾਈਮ ਥੋੜਾ, ਇਸ ਕਰਕੇ ਬੀਬਾ ਜੀ ਨੂੰ ਉਠਾਈਏ, ਥੋੜੀ ਨਜ਼ਰ ਕਰੀਏ।